ਜੀ ਖੜੇ ਆ P A P C L ਦਫ਼ਤਰ ਦੋਰਾਹਾ ਦੇ ਅੱਗੇ, ਜਿੱਥੇ ਕਿ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਜੋ ਕਿਸਾਨ ਭਾਈਚਾਰਾ ਉਹਨਾਂ ਵੱਲੋਂ ਧਰਨਾ ਲਗਾਇਆ ਗਿਆ ਹੈ ਤੇ ਜੋ ਮੁੱਖ ਗੇਟ ਆ ਉਸ ਨੂੰ ਤਾਲਾ ਲਗਾ ਦਿੱਤਾ ਗਿਆ। ਜੋ ਕਿਸਾਨਾਂ ਦੀ ਮੰਗ ਹੈ ਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਜੋ ਬਿਜਲੀ ਦੀ ਸਪਲਾਈ ਹੈ, ਜੋ ਖੇਤੀ ਸੈਕਟਰ ਵਾਸਤੇ ਬਿਜਲੀ ਦਿੱਤੀ ਜਾਂਦੀ ਹੈ ਪੰਜਾਬ ਸਰਕਾਰ ਵੱਲੋਂ, ਉਸ ਬਿਜਲੀ ਦੀ ਜੋ ਸਪਲਾਈ ਹੈ ਉਹ ਸਹੀ ਤਰੀਕੇ ਨਾਲ ਨਹੀਂ ਦਿੱਤੀ ਜਾ ਰਹੀ। ਸਿਰਫ ਤਿੰਨ ਘੰਟੇ ਜਾਂ ਚਾਰ ਘੰਟੇ ਬਿਜਲੀ ਦੀ ਸਪਲਾਈ ਦਿੱਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਜੋ ਕਾਰਕੁਨ ਨੇ ਉਹਨਾਂ ਵੱਲੋਂ ਧਰਨਾ ਲਗਾਇਆ ਗਿਆ ਹੈ ਤੇ ਉਹਨਾਂ ਦੀ ਮੰਗ ਹੈ ਅਗਰ ਸਪਲਾਈ ਦੀ ਬਹਾਲੀ ਜਲਦੀ ਨਹੀਂ ਹੁੰਦੀ ਤਾਂ ਉਹ ਜੋ ਨੈਸ਼ਨਲ ਹਾਈਵੇ ਹੈ ਜਾਂ ਜੋ ਲੁਧਿਆਣਾ ਦੱਖਣੀ ਬਾਈਪਾਸ ਰੋਡ ਹੈ ਉਸ ਨੂੰ ਜਾਮ ਕਰ ਦੇਣਗੇ। ਪੁਲਿਸ ਪ੍ਰਸ਼ਾਸਨ ਮੌਕੇ ਤੇ ਪੁੱਜ ਗਿਆ। ਆਓ ਕਰਦੇ ਹਾਂ ਜੋ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਨੇਤਾ ਨੇ ਉਹਨਾਂ ਨਾਲ ਗੱਲਬਾਤ।
ਪੰਜਾਬ ਸਰਕਾਰ ਕਹਿੰਦੀ ਅਸੀਂ ਪਾਣੀ ਵਾਸਤੇ ਕਿਸਾਨਾਂ ਵਾਸਤੇ ਜੋ ਚੋਏ ਨੇ, ਸੂਏ ਨੇ, ਘਰਾਂ ਖੇਤਾਂ ਤੱਕ ਪੁੱਜਦੇ ਕਰ ਦਿੱਤੇ ਗਏ ਨੇ, ਕਿ ਤੁਹਾਡੇ ਵੀ ਇਹ ਸੁਵਿਧਾ ਮਿਲੀ ਹੈ?
ਸੂਇਆਂ ਤੋਂ ਦੇਖੋ ਜੀ, ਜਾਂ ਚੋਇਆਂ 'ਚ ਜਾਂ ਉਹਨਾਂ 'ਚ ਜੇ ਪਾਣੀ ਨਹੀਂ ਹੈਗਾ ਪਿੱਛਿਓਂ, ਜੇ ਪਾਣੀ ਨਹੀਂ ਤਾਂ ਉਹਦੇ ਵਿੱਚੋਂ ਜੇ ਆਪਾਂ ਮੋਟਰ ਹੀ ਲਾ ਲਈਏ ਤੇ ਹੁਣ ਤੇ ਧਰਤੀ ਦੇ ਥੱਲੇ ਹੀ ਪਾਣੀ ਨਹੀਂ ਆ, ਤਾਂ ਉਹਦਾ ਕੋਈ ਮਤਲਬ ਨਹੀਂ ਆ। ਪਰ ਇਹੋ ਜਿਹਾ ਕੋਈ ਵੀ ਕੀਤਾ ਨਹੀਂ ਆ ਜੋ ਤੁਸੀਂ ਕਿਹਾ, ਉਹ ਕਿਤੇ ਵੀ ਸਾਡੇ ਪਿੰਡ ਇੱਥੇ ਪਹੁੰਚਦਾ ਨਹੀਂ ਹੋਇਆ ਕੋਈ ਕੋਈ ਸੂਆ ਜਾਂ ਉਹਨੂੰ ਚਾਲੂ ਕੀਤਾ ਗਿਆ।
ਅਗਰ ਧਰਤੀ ਨੀਚੇ ਪਾਣੀ ਨਹੀਂ ਹੈ ਤਾਂ ਫਿਰ ਆਪਾਂ ਬਿਜਲੀ ਲਾ ਕੇ ਉਹ ਪਾਣੀ ਹੋਰ ਖਤਮ ਕਰਨ ਜਾ ਰਹੇ ਹਾਂ, ਇਹ ਨੁਕਸਾਨ ਨਹੀਂ ਹੈ?
ਨਹੀਂ, ਅਸੀਂ ਤਾਂ ਹੋਰ ਵੀ ਇਹਨਾਂ ਨੂੰ ਦੇਖੋ, ਆਹ ਫਸਲ ਤਾਂ ਪਾਲਣੀਆਂ ਨਹੀਂ ਜੀ ਅਸੀਂ ਜਿਹੜੀ ਲੁਆਈ ਆ, ਇਹ ਇਹ ਧਾਨ ਜਦ ਕਿ ਜਿਹੜਾ ਚੌਲ ਲਾ ਰਿਹਾ ਇਹ ਸਰ ਪੰਜਾਬ ਤੋਂ ਵੱਧ ਬਾਕੀ ਸੂਬਿਆਂ ਲਈ ਉਹ ਪ੍ਰਦਾਨ ਕੀਤਾ ਜਾਂਦਾ। ਅਸੀਂ ਤਾਂ ਬਹੁਤ ਘੱਟ ਖਾਂਦੇ ਹਾਂ ਚੌਲ, ਮਨੇ ਸਾਡਾ ਖਾਣਾ ਨਹੀਂ ਉਹਨਾਂ ਤੇ, ਇਸ ਲਈ ਇਹ ਲੋਕਾਂ ਦਾ ਢਿੱਡ ਭਰਨ ਲਈ ਤਾਂ ਪਹਿਲਾਂ ਉਹ ਵੀ ਜ਼ਰੂਰੀ ਹੈ ਨਾ ਸਰ।
ਕੀ ਫਸਲਾਂ ਦਾ ਜਿਹੜਾ ਬਦਲਾਅ ਆ, ਕੀ ਸਰਕਾਰਾਂ ਦੇ ਰਿਗਾਰਡਿੰਗ ਜਾ ਕੇ ਜਾਂ ਆਪਣੇ ਤੌਰ ਤੇ ਤੁਸੀਂ ਕੋਈ ਫਸਲਾਂ ਦਾ ਬਦਲਾਅ ਵੀ ਕਰਨ ਜਾ ਰਹੇ ਹੋ?
ਬਿਲਕੁਲ ਸਰ, ਅਸੀਂ ਤਾਂ ਕਹਿੰਦੇ ਹਾਂ, ਅਸੀਂ ਤਾਂ ਐਮਐਸਪੀ ਮੰਗ ਰਹੇ ਸੀ, ਸਾਡੀ ਤੇਈ ਫਸਲਾਂ ਤੇ ਐਮਐਸਪੀ ਮੰਗਣ ਦੀ ਉਹ ਸੀਗੀ, ਪਰ ਉਹ ਤਾਂ ਮੂੰਗੀ ਤੋਂ ਵੀ ਇਹਨਾਂ ਨੇ ਐਮਐਸਪੀ ਨਹੀਂ ਚੱਕ ਦਿੱਤੀ ਆ। ਅਸੀਂ ਕੋਈ ਵੀ ਇੱਥੇ ਝੋਨਾ ਨਹੀਂ ਲਾਊਗਾ, ਤੁਸੀਂ ਬਾਕੀ ਸਾਡੀ ਤੇਈ ਫਸਲਾਂ ਤੇ ਦਵੋ ਨਾ, ਐਮਐਸਪੀ ਦੇ ਦਿਓ ਸਾਨੂੰ।
ਤੇ ਕੋਈ ਵੀ ਪੂਰਾ ਬਦਲਾਅ ਹੋ ਜਾਊਗਾ, ਕਹਿਣ ਦੀ ਵੀ ਨਹੀਂ ਲੋੜ ਪੈਣੀ।
ਪਿਛਲੇ ਸਾਲ ਪਾ- ਫੁੱਲ ਬਿਜਲੀ ਆਈ ਆ, ਪਾਣੀ ਬਹੁਤ ਸੀਗਾ, ਉਸ ਨੂੰ ਤੇ ਇਸ ਸਮੇਂ ਨੂੰ ਕਿਵੇਂ ਕੰਪੇਅਰ ਕਰਦੇ ਹੋ?
ਨਹੀਂ, ਪਿਛਲੇ ਸਾਲ ਫੁੱਲ ਨਹੀਂ ਆਈ, ਪਰ ਇਸ ਵਾਰ ਤੋਂ ਹਾਂ ਇਸ ਵਾਰ ਤੋਂ ਜ਼ਿਆਦਾ ਮਿਲੀ ਆ ਬਿਜਲੀ।
ਬਾਰਿਸ਼ਾਂ ਜ਼ਿਆਦਾ
ਬਾਰਿਸ਼ਾਂ ਸੀਗੀਆਂ ਕਾਫੀ, ਕਿਉਂਕਿ ਉਦੋਂ ਉਦੋਂ ਤਾਂ ਅਸੀਂ ਹੜ੍ਹਾਂ 'ਚ ਵੀ ਕਾਫੀ ਮਾਰ ਖਾਧੀ ਆ, ਸਾਡੀਆਂ ਫਸਲਾਂ ਹੜ੍ਹਾਂ ਨੇ ਵੀ ਬਰਬਾਦ ਕੀਤੀਆਂ ਨੇ, ਉਹਨਾਂ ਦੇ ਵੀ ਹਜੇ ਤੱਕ ਮੁਆਵਜ਼ੇ ਬਚੇ ਪਏ ਨੇ, ਜਾਂ ਹੋਰ ਕੋਈ ਅੱਗ ਲੱਗਣ ਨਾਲ ਮੁਆਵਜ਼ੇ। ਸਰਕਾਰ ਨੇ ਦੇਖੋ, ਸਰਕਾਰ ਨੇ ਇਹੋ ਜਿਹਾ ਹੁਣ ਸਾਡੇ ਪਿੰਡ ਦੀ ਜੋ ਕਣਕ ਜਲੀ ਆ ਜੀ, ਦਸ ਕਿੱਲੇ ਕਣਕ ਸਾਡੇ ਰਾਮਪੁਰ ਦੀ ਜਲੀ ਆ, ਹਜੇ ਤੱਕ ਉਹਦਾ ਕੋਈ ਮੁਆਵਜ਼ਾ ਨਹੀਂ। ਅਸੀਂ ਕਿੰਨੀ ਵਾਰ ਐਸਡੀਐਮ ਸਾਹਿਬ ਦੇ ਕੋਲ ਜਾਂ ਹੋਰ ਡੀਸੀ ਮੈਡਮ ਦੇ ਕੋਲ ਵੀ ਅਪਰੋਚ ਕਰ ਲਈ ਆ, ਹਜੇ ਤੱਕ ਉਸ ਕਿਸਾਨ ਨੂੰ ਅਸੀਂ ਮੁਆਵਜ਼ਾ ਨਹੀਂ ਦਵਾ ਪਾਏ, ਜਿਹੜੇ ਬੱਕਰੀ ਤੇ ਮੁਰਗੀ ਮੁਰਗੀ ਦਾ ਖਨੀ ਕਾਹਦਾ ਕਾਹਦਾ ਮੁਆਵਜ਼ਾ ਦੇਣ ਦੀਆਂ ਗੱਲਾਂ ਕਰਦੇ ਸੀ।
ਤੁਸੀਂ ਧਰਨਾ ਮਾਰਿਆ ਸਿੱਧੂਪੁਰ ਵੱਲੋਂ, ਅ, ਬਹੁਤ ਵੱਡਾ ਉਪਰਾਲਾ ਕੀਤਾ, ਪਰੰਤੂ ਤੁਹਾਡੀਆਂ ਜਥੇਬੰਦੀਆਂ ਪੈਂਤੀ ਛੱਤੀ ਹੋਰ ਵੀ ਨੇ, ਉਹ ਕਿਉਂ ਨਹੀਂ ਪੁੱਜੀਆਂ?
ਉਹ ਸਰ ਬਿਜੀ ਨੇ ਆਪਣੇ ਸ਼ੰਭੂ ਬਾਰਡਰ ਤੇ, ਜਿਹੜੀਆਂ ਸਾਡੇ ਨਾਲ ਸਾਰੀਆਂ ਜਥੇਬੰਦੀਆਂ ਨੇ, ਜਿਵੇਂ ਇਹ ਕੀ ਇਹ ਸਾਡੇ ਬਲਾਕ ਤੇ ਜਾਂ ਸਾਡੇ ਜ਼ਿਲ੍ਹੇ ਤੇ ਆਈ ਹੈ ਗੱਲ, ਉਹ ਉਹਨਾਂ ਨੂੰ ਅਸੀਂ ਕਾਲ ਕਰਾਂਗੇ, ਉਹ ਤੁਰੰਤ ਪਹੁੰਚਣਗੇ ਸਰ, ਇਹੋ ਜਿਹੀ ਗੱਲ ਨਹੀਂ ਹੈ।
ਇਹ ਧਰਨਾ ਨਿਰੰਤਰ ਚੱਲੇਗਾ ਜਾਂ ਇਹ ਸੰਕੇਤਕ ਰੂਪ ਵਿੱਚ ਹੈ?
ਸੰਘਰਸ਼ ਸੰਘਰਸ਼ ਨਾਲ ਆਉਣਾ ਜੀ।
ਇਹ ਨਿਰੰਤਰ ਚੱਲੂਗਾ ਜੀ ਜਦ ਤੱਕ ਸਮੱਸਿਆ ਨਹੀਂ ਹੱਲ ਹੁੰਦੀ। ਜੇ ਅਸੀਂ ਕੱਲ੍ਹ ਨੂੰ ਧਰਨਾ ਚੱਕਤਾ, ਇਹ ਸਮੱਸਿਆ ਜਿਉਂਦੀ ਤਿਉਂ ਦੀ ਖੜੀ ਰਹੀ, ਤਾਂ ਫਿਰ ਸਾਡੇ ਧਾਨ ਤਾਂ ਮਰ ਜਾਣੇ ਆ, ਜੀਰੀ ਤਾਂ ਮਰ ਜਾਣੀ ਆ ਸਰ।
ਹਾਂ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ?
ਪਿਛਲੇ ਸਾਲ ਦੀ ਕੰਪੇਅਰ ਤਾਂ ਨਹੀਂ ਅਸੀਂ ਕਰ ਸਕਦੇ। ਪਿਛਲੇ ਸਾਲ ਜਿਹੜੀ ਬਰਸਾਤ ਸੀਗੀ ਸਮੇਂ ਨਾਲ ਪਈ, ਇਸ ਵਾਰ ਬਰਸਾਤ ਨਾ ਹੋਣ
ਹਾਂਜੀ,
ਹਾਂਜੀ ਪ੍ਰਧਾਨ ਜੀ, ਕਿਹੜੇ ਮੁੱਦਿਆਂ ਨੂੰ ਲੈ ਕੇ ਅੱਜ ਤੁਸੀਂ ਇੱਥੇ ਧਰਨਾ ਦਿੱਤਾ ਤੇ ਜੋ ਬਿਜਲੀ ਬੋਰਡ ਦੇ ਦਫ਼ਤਰ ਨੂੰ ਜਿੰਦਾ ਲਗਾਇਆ?
ਕਰਕੇ ਖੇਤਾਂ 'ਚ ਪਾਣੀ ਨਹੀਂ ਹੈ। ਤੇ ਦੂਜੀ ਗੱਲ ਆ, ਜੇ ਕਿਸਾਨ ਨਹੀਂ ਚਾਹੁੰਦਾ ਹੈਗਾ ਝੋਨਾ ਲਾਉਣਾ, ਕਿਸਾਨ ਚਾਹੁੰਦਾ ਵੀ ਸਾਨੂੰ ਬਦਲਵੀਂ ਫਸਲ ਦੱਸੋ, ਅਸੀਂ ਬਦਲਵੀਂ ਫਸਲ ਲਾਵਾਂਗੇ, ਬਦਲਵੀਂ ਫਸਲ ਲਾਵਾਂਗੇ।
ਜਿਹੜਾ ਜੀ ਆਪਣੇ ਕਿਸਾਨ ਭਰਾਵਾਂ ਨੂੰ ਅੱਠ ਘੰਟੇ ਨਿਰਵਿਘਨ ਬਿਜਲੀ ਦੇਣ ਦਾ ਸਰਕਾਰ ਦਾ ਵਾਅਦਾ ਸੀ, ਉਸ ਦੀ ਫੂਕ ਨਿਕਲ ਚੁੱਕੀ ਹੈ।
ਸਾਨੂੰ ਉਹਦੀ ਐਮਐਸਪੀ ਦਵੋ, ਕਾਨੂੰਨੀ ਗਾਰੰਟੀ ਦਿਓ ਵੀ ਹਾਂ ਜੀ ਅਸੀਂ ਇਹਦਾ ਜਿਹੜੀ ਐਮਐਸਪੀ ਦੀ ਗਾਰੰਟੀ ਆ ਉਹ ਦਿੰਦੇ ਨੇ।
ਉਸ ਦੇ ਸੰਬੰਧ ਦੇ ਵਿੱਚ ਸਾਡਾ ਜਿਹੜਾ ਰਾਮਪੁਰ ਔਰ ਖਹਿਰਾ ਫੀਡਰ ਹੈ, ਇੱਥੋਂ ਦੇ ਕਿਸਾਨਾਂ ਦਾ ਬਹੁਤ ਬੁਰਾ ਹਾਲ ਆ।
ਹੁਣ ਮੂੰਗੀ ਦੇ ਉੱਤੇ ਗਾਰੰਟੀ ਪੈਸੇ ਦਾ ਉਹ ਆ ਪਿੱਛੇ ਚਾਰ ਦਿਨ ਹੋ ਗਏ, ਪਰਸੋਂ ਦੀ ਖਬਰ ਸੀਗੀ ਬਈ ਪੰਜਾਬ ਸਰਕਾਰ ਨੇ ਐਮਐਸਪੀ ਉਹ ਜਿਹੜੀ ਉਹਦੇ ਉੱਤੇ ਦੇ ਲਈ ਸੀ, ਉਹ ਵੀ ਬੰਦ ਕਰ।
ਪੁੱਤਾਂ ਵਾਂਗੂ ਪਾਲੀ ਹੋਈ ਫਸਲ ਇਸ ਟਾਈਮ ਸੁੱਕਦੀ ਜਾ ਰਹੀ ਹੈ ਖੇਤਾਂ ਦੇ ਵਿੱਚ। ਤਿੰਨ ਤੋਂ ਲੈ ਕੇ ਪੰਜ ਘੰਟੇ ਦੇ ਵਿੱਚ ਵਿੱਚ ਬਿਜਲੀ ਇੱਥੇ ਆ ਰਹੀ ਹੈ। ਜੇ ਬਾਈ ਚਾਂਸ ਕੋਈ ਫਾਲਟ ਪੈ ਜੇ ਤਾਂ ਉਸ ਦੀ ਪੂਰਤੀ ਦੁਬਾਰਾ ਕੀਤੀ ਹੀ ਨਹੀਂ ਜਾਂਦੀ।
ਪੁਰਾਤਨ ਸਮੇਂ ਵਿੱਚ ਐਮਐਸਪੀ ਲਾਗੂ ਨਹੀਂ ਸੀ, ਉਸ ਵੇਲੇ ਵੀ ਲੋਕ ਗੁਜ਼ਾਰਾ ਕਰਦੇ ਸਨ।
ਤੇ ਜਿਹੜਾ ਧਰਨਾ ਜੀ ਇਹ ਤੁਸੀਂ ਮਤਲਬ ਅਗਰ ਬਿਜਲੀ ਬੋਰਡ ਦੇ ਅਧਿਕਾਰੀ
ਕੀ ਹੁਣ ਝੋਨੇ ਦੀ ਫਸਲ ਲਾਉਣ ਦੇ ਨਾਲ ਕੀ ਖਾਸ ਵਿਸ਼ੇਸ਼ ਤੌਰ ਤੇ ਕੋਈ ਇਹ
ਇਹ ਹਰੀ ਕ੍ਰਾਂਤੀ ਤੋਂ ਬਾਅਦ ਸਾਰਾ ਸਿਸਟਮ ਵਿਗੜਿਆ ਜੀ।
ਇੱਥੇ ਨਹੀਂ ਪਹੁੰਚਦੇ ਤੇ ਜੋ ਤੁਹਾਡੀਆਂ ਪ੍ਰੋਬਲਮਸ ਨੇ ਉਹਨਾਂ ਨੂੰ ਸੌਰਟ ਆਊਟ ਨਹੀਂ ਕਰਦੇ, ਇਹ ਧਰਨਾ ਤੁਸੀਂ ਅੱਗੇ ਕਿੱਥੋਂ ਤੱਕ ਲੈ ਕੇ ਜਾਓਗੇ?
ਆਪ ਜੀ ਨੂੰ ਵੀ ਪਤਾ ਵਾ, ਕਿਸਾਨਾਂ ਨੂੰ ਵੀ ਪਤਾ ਵਾ ਤੇ ਸਰਕਾਰ ਨੂੰ ਵੀ ਪਤਾ।
ਅਸੀਂ ਕੁਛ ਕੁ ਮਿੰਟਾਂ ਬਾਅਦ ਆਪਣੀ ਇੱਕ ਮੀਟਿੰਗ ਕਰਨ ਜਾ ਰਹੇ ਹਾਂ, ਸੀਨੀਅਰ ਜਿੰਨੇ ਵੀ ਇੱਥੇ ਖੜ੍ਹੇ ਹਾਂ।
ਸਰਕਾਰ ਦੀ ਇੱਕ ਮਜਬੂਰੀ ਆ, ਸਰਕਾਰ ਦੀ ਮਜਬੂਰੀ ਆ ਝੋਨਾ, ਕਿਉਂਕਿ ਜਿਹੜੀ ਆਪਣੀ ਆਬਾਦੀ ਆ ਉਹ ਤਕਰੀਬਨ ਇੱਕ ਸੌ ਤੀਹ ਪੈਂਤੀ ਕਰੋੜ ਦੇ ਨੇੜੇ ਤੇੜੇ ਚਲੀ ਗਈ, ਉਹਨੂੰ ਮਜਬੂਰੀ ਆ ਜੀ।
ਇਸ ਤੋਂ ਬਾਅਦ ਸਾਡਾ ਅਗਲਾ ਫੈਸਲਾ ਹੋਊਗਾ ਵੀ ਅਸੀਂ ਜਿਹੜਾ ਆਪਣਾ ਚੰਡੀਗੜ੍ਹ ਰੋਡ ਹੈ, ਇਹਨੂੰ ਜਾਮ ਕਰਾਂਗੇ, ਜੇ ਕੋਈ ਆਪਣਾ ਇਹਨਾਂ ਦਾ ਮਹਿਕਮੇ ਦਾ ਕੋਈ ਉੱਚ ਅਧਿਕਾਰੀ ਸਾਡੇ ਨਾਲ ਸੰਪਰਕ ਨਹੀਂ ਕਰਦਾ ਤਾਂ।
ਉਹਨਾਂ ਦਾ ਮਤਲਬ ਆ ਪੰਜਾਬ ਦੇ ਵਿੱਚ ਝੋਨਾ ਜੇ ਬੰਦ ਹੋ ਗਿਆ ਤਾਂ ਮਤਲਬ ਜਿਹੜਾ ਆਪਣਾ ਦੇਸ਼ ਦਾ ਢਿੱਡ ਕਿੱਥੋਂ ਭਰੂਗਾ ਜੀ?
ਤੇ ਅੱਜ ਕੱਲ੍ਹ ਕਿੰਨੇ ਘੰਟੇ ਆ ਰਹੀ ਹੈ ਬਿਜਲੀ ਜੀ?
ਤਕਰੀਬਨ ਤਿੰਨ ਤੋਂ ਪੰਜ ਘੰਟੇ ਆ ਰਹੀ ਹੈ ਜੀ।
ਸਾਰਾ।
ਬਹੁਤ ਬੁਰਾ ਹਾਲ ਹੈ, ਕਿਸਾਨਾਂ ਨੂੰ ਜਨਰੇਟਰ ਲਾ ਕੇ ਆਪਣੀਆਂ ਫਸਲਾਂ ਜਿਹੜਾ ਪਾਣੀ ਲਾਉਣਾ ਪੈ ਰਿਹਾ।
ਅਸੀਂ ਇਹੀ ਕਹਿਣਾ ਚਾਹਾਂਗੇ ਜੀ, ਤਕਰੀਬਨ ਜਿਹੜੇ ਸਾਰੇ ਕਹਿੰਦੇ ਨੇ ਕਿਸਾਨਾਂ ਨੂੰ ਬਈ ਪਾਣੀ ਖਤਮ ਕਰਤਾ, ਪਾਣੀ ਕਿਸਾਨ ਖਤਮ। ਤਕਰੀਬਨ ਲਗਭਗ ਅੱਸੀ ਪਰਸੈਂਟ ਝੋਨਾ ਛੱਬੀ ਬੀਜ ਹੋਇਆ, ਸੱਤ ਅੱਠ ਜੁਲਾਈ ਤੋਂ ਦਸ ਜੁਲਾਈ ਪੰਦਰਾਂ ਜੁਲਾਈ ਤੱਕ ਛੱਬੀ ਬੀਜ ਹੋਇਆ।
ਲਾਸਟ ਈਅਰ ਤਾਂ ਮਤਲਬ ਕਿ ਇਸ ਤਰ੍ਹਾਂ ਦੀ ਕੋਈ ਸਮੱਸਿਆ ਆਈ ਨਹੀਂ ਸੀ, ਕਿਸਾਨ ਬੜੇ ਖੁਸ਼ ਸੀਗੇ ਵੀ ਉਹਨਾਂ ਨੂੰ ਜੋ ਬਿਜਲੀ ਆ ਵੀ ਸਹੀ ਮਿਲ ਰਹੀ ਹੈ।
ਸਿਰਫ ਇੱਕ ਮਹੀਨਾ ਸਾਨੂੰ ਪਾਣੀ ਦੀ ਜ਼ਰੂਰਤ ਹੈ ਛੱਬੀ ਵਾਸਤੇ।
ਪਿਛਲੇ ਸਾਲ ਵੀ ਜਿਹੜਾ ਰਾਜਗੜ੍ਹ ਫੀਡਰ ਸੀ ਜੀ, ਉਹਦੇ ਬਹੁਤ ਬੁਰੇ ਹਾਲ ਸੀ।
ਸਾਲ ਦੇ ਵਿੱਚ ਅਸੀਂ ਸਿਰਫ ਇੱਕ ਮਹੀਨਾ ਪਾਣੀ ਵਰਤਣਾ ਧਰਤੀ ਦਾ, ਉਸ ਤੋਂ ਬਾਅਦ ਅਸੀਂ ਬਹੁਤ ਘੱਟ ਪਾਣੀ ਵਰਤਣਾ।
ਅਸੀਂ ਇਹ ਦੱਖਣੀ ਬਾਈਪਾਸ ਬੰਦ ਕਰਕੇ ਉਹਦੀ ਸਪਲਾਈ ਸਹੀ ਕਰਾਈ ਸੀ।
ਇੱਕ ਮਹੀਨਾ ਕੀ ਪਾਣੀ ਧਰਤੀ ਦਾ ਮੁੱਕ ਜਿਹੜੀਆਂ ਫੈਕਟਰੀਆਂ ਜਿਹੜੀਆਂ ਦਿਨ ਰਾਤ ਪਾਣੀ ਕਰਦੀਆਂ, ਸ਼ਰਾਬ ਦੀਆਂ ਫੈਕਟਰੀਆਂ ਚੱਲਦੀਆਂ ਨੇ, ਉਹਨਾਂ ਨੂੰ ਕੋਈ ਨਹੀਂ ਬੋਲਦਾ, ਪਰ ਜਿਹੜੇ ਇੱਕ ਮਹੀਨਾ ਪਾਣੀ ਵਰਤਣਾ ਸੀ ਉਹਦੇ ਵਾਸਤੇ ਸਭ ਨੂੰ ਦੀਂਦਾ ਵੀ ਇਹ ਪਾਣੀ ਖਤਮ
ਪਿਛਲੇ ਇਹ ਨਹੀਂ ਅਸੀਂ ਕਹਿ ਸਕਦੇ ਵੀ ਹਾਲਾਤ ਚੰਗੇ ਸੀਗੇ, ਹਾਲਾਤ ਇਹੋ ਜਿਹੇ ਸੀ। ਇਸ ਪਿਛਲੀ ਵਾਰ ਰਾਜਗੜ੍ਹ ਫੀਡਰ ਦੇ ਉੱਪਰ ਵੀ ਜ਼ਿਆਦਾ ਬੁਰੇ ਹਾਲ ਸੀ, ਇਸ ਵਾਰ ਰਾਮਪੁਰ ਔਰ ਖਹਿਰਾ ਫੀਡਰ ਉੱਪਰ ਬੁਰੇ ਹਾਲ ਨੇ ਜੀ।
ਜਿਸ ਤਰ੍ਹਾਂ ਕਿ ਪ੍ਰਧਾਨ ਜੀ ਜੋ ਪੰਜਾਬ ਦਾ
ਕਰਦੇ, ਪਾਣੀ ਖਤਮ ਕਰਦੇ।
ਕਿਸਾਨ ਯੂਨੀਅਨ ਐਫਰਟ ਕਰ ਰਹੀ ਹੈ, ਪਰ ਜਿਹੜੀ ਸਿਆਸੀ ਪਾਰਟੀਆਂ ਕਾਂਗਰਸ, ਅਕਾਲੀ, ਝਾੜੂ ਵਗੈਰਾ ਉਹ ਨਹੀਂ ਇੱਥੇ ਆਈਆਂ।
ਵਾਟਰ ਟੇਬਲ ਆ ਨੀਚੇ ਜਾ ਰਿਹਾ ਤੇ ਪਾਣੀ ਦੀ ਜੋ ਮਾਤਰਾ ਬਾਰਿਸ਼ਾਂ ਘਟ ਰਹੀਆਂ ਨੇ, ਦਰਖਤ ਕੱਟੇ ਜਾ ਰਹੇ ਨੇ, ਤੇ ਤੁਸੀਂ ਇੱਕ ਵਾਤਾਵਰਨ ਪ੍ਰੇਮੀ ਹੋ
ਸਾਰੇ ਕਿਸਾਨ ਯੂਨੀਅਨ ਆ ਸਾਰੇ, ਸਾਡਾ ਇੱਕ ਆ ਭਾਈਚਾਰਾ ਸਾਡਾ ਇਕੱਠਾ ਹੀ ਦੁਖੀ
ਜੀ
ਤੇ ਇਨੋਵੇਟਿਵ ਫਾਰਮਰ ਹੋ, ਕੀ ਕਹਿਣਾ ਚਾਹੋਗੇ?
ਹੋਏ ਆ ਸਾਰੇ ਵੀ ਲਾਈਟ ਨਹੀਂ ਆ ਰਹੀ। ਹੁਣ ਘੱਟੋ ਘੱਟ ਜਿੱਦਣ ਦਾ ਝੋਨਾ ਲਾਇਆ ਉਦੋਂ ਦੇ ਲਾਈਟ ਚਾਰ ਘੰਟੇ, ਪੰਜ ਘੰਟੇ, ਛੇ ਘੰਟੇ ਆਈ।
ਦੇਖੋ, ਕਿਸਾਨ ਤਾਂ ਨਹੀਂ ਚਾਹੁੰਦਾ ਵੀ ਉਹਨੂੰ ਆਪਣਾ ਝੋਨਾ ਜਾਂ ਕੋਈ ਇਹੋ ਜਿਹੀ ਹੋਰ ਜਿਹਨੂੰ ਪਾਣੀ ਲੱਗਦਾ ਉਹ ਫਸਲ ਬੀਜਣੀ ਪਏ, ਪਰ ਸਰਕਾਰਾਂ ਨੇ ਸਾਨੂੰ ਹੱਲ ਵੀ ਕੀ ਦਿੱਤਾ?
ਹੁਣ ਆਹ ਕੱਲ੍ਹ ਬਾਰਿਸ਼ ਹੋਈ ਉਸ ਕਰਕੇ ਮਾੜੀ ਰਾਹਤ ਮਿਲੀ ਆ, ਨਹੀਂ ਤਾਂ ਹਰ ਇੱਕ ਕਿਸਾਨ ਦਾ ਧੂੰਆਂ ਨਿਕਲਿਆ
ਇਹਨਾਂ ਨੇ ਇੱਕ ਮੂੰਗੀ ਦਾ ਹੱਲ ਦਿੱਤਾ ਸੀ।
ਸਰਕਾਰ ਦਾ ਕੋਈ ਇੱਕ ਵੀ ਨੁਮਾਇੰਦਾ ਤਾਂ ਕਹੇ ਵੀ ਅਸੀਂ ਕਿਸੇ ਨੂੰ ਅਸੀਂ ਐਮ ਐਸ ਪੀ ਦਿੱਤੀ ਹੈ ਜਾਂ ਨਹੀਂ ਦਿੱਤੀ। ਜਿਹੜੀ ਫਸਲ ਵਿਕੂਗੀ ਕਿਸਾਨ ਨੇ ਤਾਂ ਉਹ ਬੀਜਣੀ ਹੈ। ਸਰਕਾਰ ਬੰਦ ਕਰਦੇ ਕਿਸਾਨ ਕਿਉਂ ਬੀਜੂਗਾ? ਜਿਹੜੀ ਸਰਕਾਰ ਹੁਣ ਇਹਨਾਂ ਨੇ ਮੱਕੀ ਦਾ ਹੱਲ ਕੱਢਿਆ ਸੀ ਕਿ ਮੱਕੀ ਨੂੰ ਪਾਣੀ ਘੱਟ ਲੱਗਦਾ, ਕਾਰਨ ਕੀ ਹੈ? ਉਹ ਪ੍ਰਾਈਵੇਟ ਫੈਕਟਰੀਆਂ ਇਹਨਾਂ ਨੇ ਆਪਣੀਆਂ ਖੋਲੀਆਂ ਨੇ, ਮੱਕੀ ਦੇ ਵਿੱਚ ਜਿੰਨੇ ਪ੍ਰੋਡਕਟ ਬਣ ਰਹੇ ਨੇ ਇਹਨਾਂ ਦੇ ਆਪਣੇ ਬਣ ਰਹੇ ਨੇ। ਮੱਕੀ ਨੂੰ ਕੋਈ ਝੋਨੇ ਨਾਲ ਵੀ ਪਾਣੀ ਵੱਧ ਲੱਗ ਰਿਹਾ, ਇਹੋ ਜਿਹੇ ਹਾਲਾਤ ਬਣੇ ਹੋਏ ਨੇ। ਪਰ ਇਹਨਾਂ ਕੋਲ ਕੋਈ ਵੀ ਹੱਲ ਨਹੀਂ। ਅਸੀਂ ਕਹਿ ਰਹੇ ਹਾਂ ਤੇਈ ਫਸਲਾਂ ਤੇ ਐਮ ਐਸ ਪੀ ਦੋ, ਹਰ ਕਿਸਾਨ ਆਪਣੀ ਆਪਣੀ ਫਸਲ ਬੀਜੂਗਾ, ਉਹਨੂੰ ਝੋਨਾ ਪੰਜਾਬ ਦੀ ਫਸਲ ਹੀ ਨਹੀਂ ਹੈਗੀ ਝੋਨਾ, ਪਰ ਸਾਡੇ ਸਿਰ ਮੜੀ ਗਈ, ਹੁਣ ਅਸੀਂ ਕਿੱਧਰ ਜਾਈਏ? ਬਾਕੀ ਸਾਡੇ ਕੋਲ ਪੰਜਾਬ ਦੀ ਸਭ ਤੋਂ ਵੱਡੀ ਨਹਿਰ ਲੰਘਦੀ ਹੈ।
ਐਸਡੀਓ ਤਾਂ ਹੈਗਾ।
ਆ ਦੋਰਾਹੇ ਤੱਕ ਦੱਸੋ ਸਾਨੂੰ ਕਿੱਥੇ ਪਾਣੀ ਮਿਲਦਾ ਨਹਿਰ ਦਾ? ਕਿਸੇ ਕਿਸਾਨ ਨੂੰ ਪਾਣੀ ਮਿਲਦਾ? ਸਾਨੂੰ ਇਹ ਨਹਿਰ ਦਾ ਕੀ ਫਾਇਦਾ? ਸਰਕਾਰ ਕਹਿੰਦੀ ਅਸੀਂ ਟੇਲਾਂ ਪੱਕੀਆਂ ਕਰਦੇ ਹਾਂ, ਕਿੱਥੇ ਕੀਤੀਆਂ? ਸਾਡੇ ਵਾਸਤੇ ਤਾਂ ਕੋਈ ਟੇਲ ਪੱਕੀ ਨਹੀਂ ਹੋਈ। ਸਾਡੇ ਵਾਸਤੇ ਨਾ ਤਾਂ ਬਿਜਲੀ ਸਪਲਾਈ ਆ ਤਾਂ ਨਾ ਕੋਈ ਟੇਲ ਪੱਕੀ ਹੋਈ ਆ। ਸਿਰਫ ਇਹਨਾਂ ਦੇ ਜਿੰਨੇ ਵਾਅਦੇ ਨੇ ਝੂਠੇ ਨੇ, ਖੋਖਲੇ ਨੇ, ਇਸ ਤੋਂ ਵੱਧ ਕੁਝ ਨਹੀਂ ਹੈਗਾ।
ਜਿਸ ਤਰ੍ਹਾਂ ਕਿ ਧਰਨਾ ਭਾਰਤੀ ਕਿਸਾਨ ਸਿੱਧੂਪੁਰ ਵੱਲੋਂ ਲਗਾਇਆ ਗਿਆ ਕਿ ਹੋਰ ਦੂਸਰੀਆਂ ਜੋ ਭਰਾਤਰੀ ਜਥੇਬੰਦੀਆਂ ਨੇ ਇਹ ਵੀ ਧਰਨੇ 'ਚ ਸ਼ਾਮਲ ਹੋਣਗੀਆਂ।
ਕਿਸਾਨੀ ਤੌਰ ਤੇ ਅਸੀਂ ਚਾਹੇ ਕੋਈ ਵੀ ਸਰਕਾਰ ਆ, ਅਸੀਂ ਤਾਂ ਚਾਹੇ
ਦੇਖੋ ਜੀ, ਜਿਹੜੀਆਂ ਸਾਡੇ ਨਾਲ ਰਿਲੇਟਡ ਜਥੇਬੰਦੀਆਂ ਨੇ, ਜਿਹੜਾ ਸਾਨੂੰ ਇਸ ਟਾਈਮ ਸ਼ੰਭੂ ਬੈਰੀਅਰ ਤੇ ਆਪਣਾ ਧਰਨਾ ਚੱਲ ਰਿਹਾ ਆ, ਉਹ ਜਥੇਬੰਦੀਆਂ ਜੇ ਲੋੜ ਪਈ ਤਾਂ ਅਸੀਂ ਆਵਾਜ਼ ਮਾਰਾਂਗੇ, ਸਾਡੇ ਨਾਲ ਜ਼ਰੂਰ ਖੜਨਗੀਆਂ। ਜਿਹੜੀਆਂ ਜਥੇਬੰਦੀਆਂ ਸਾਡੇ ਨਾਲ ਪਹਿਲਾਂ ਨਹੀਂ ਤੁਰੀਆਂ, ਉਹਨਾਂ ਨੇ ਹੁਣ ਵੀ ਸਾਡੇ ਨਾਲ ਕੀ ਤੁਰ, ਅਸੀਂ ਕੋਈ ਅਹਿਮੀਅਤ ਨਹੀਂ ਮੰਨਦੇ ਵੀ ਸਾਡੇ ਨਾਲ ਤੁਰਨਗੇ ਜੀ।
ਸਰਕਾਰ ਨੇ ਸਰਕਾਰ ਬਣਨ ਤੋਂ ਪਹਿਲਾਂ ਸਾਰੀਆਂ ਫਸਲਾਂ ਦੇ ਉੱਪਰ ਐਮ ਐਸ ਪੀ ਦੇਣ ਦਾ ਵਾਅਦਾ ਕੀਤਾ ਗਿਆ ਸੀ।
ਉਹ ਨਹੀਂ ਵੀਰੇ ਨਹੀਂ, ਉਹ ਨਹੀਂ
ਕਿਸ ਤਰ੍ਹਾਂ?
ਜੋ ਮੰਤਰੀ ਅਨਮੋਲ ਗਗਨ ਨੇ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਪੰਜ ਮਿੰਟ ਦੇ ਵਿੱਚ ਅਸੀਂ ਐਮ ਐਸ ਪੀ ਦੇ ਦਾਂਗੇ, ਤੇ ਮੁੜ ਕੇ ਉਹਨਾਂ ਨੇ ਇਸ ਗੱਲ ਤੇ ਮਾਫੀ ਵੀ ਮੰਗੀ ਹੈ।
ਹਾਂਜੀ,
ਕੀ ਕਹੋਗੇ ਇਸ ਬਾਰੇ?
ਇਹਨਾਂ ਦੇ ਵੀਰ ਜੀ ਤੁਹਾਨੂੰ ਪਤਾ ਹੀ ਆ ਵੀ ਵਾਅਦੇ ਕਰਕੇ ਉਸ ਤੋਂ ਬਾਅਦ ਇਹਨਾਂ ਕੋਲ ਹੁੰਦੀ ਕੀ ਆ ਕਿ ਮਾਫੀ। ਇਸ ਤੋਂ ਬਾਅਦ ਮੈਨੂੰ ਪਤਾ ਲੱਗੇ ਝੋਨੇ ਔਰ ਕਣਕ ਤੋਂ ਬਿਨਾਂ ਕਿਹੜੀ ਫਸਲ ਦੇ ਉੱਪਰ ਸਾਨੂੰ ਐਮ ਐਸ ਪੀ ਮਿਲ ਰਹੀ ਆ। ਮੈਂ ਖੁਦ ਇੱਕ ਜਿਹਨੂੰ ਕਹਿ ਦਈਏ ਫੁੱਲਾਂ ਦੀ ਕਾਸ਼ਤ ਕਰਨ ਵਾਲਾ ਕਿਸਾਨ ਆ, ਪਰ ਪੰਜਾਬ ਦੇ ਵਿੱਚ ਅੱਜ ਦਾ ਕੋਈ ਸਰਕਾਰੀ ਖਰੀਦ ਨਹੀਂ ਹੈਗੀ ਫੁੱਲਾਂ ਦੀ। ਕਿਸਾਨ ਕਿੱਧਰ ਜਾਊਗਾ? ਕੋਈ ਵੀ ਬਦਲਵਾਂ ਹੱਲ ਨਹੀਂ ਝੋਨੇ ਕਣਕ ਦਾ। ਇਹਨਾਂ ਨੂੰ ਇਹਨਾਂ ਕੋਲ ਜੇ ਹੈਗਾ ਤੇਈ ਫਸਲਾਂ ਹੈਗੀਆਂ ਨੇ, ਅਸੀਂ ਇਹਨਾਂ ਨੂੰ ਆਪਣੇ ਮੰਗ ਪੱਤਰ ਦਿੱਤੇ ਹੋਏ ਨੇ, ਪਰ ਉਧਰਲੇ ਪਾਸੇ ਸਰਕਾਰ ਆਉਂਦੀ ਹੀ ਨਹੀਂ। ਪੰਜਾਬ ਦੇ ਪੰਜਾਬ ਦੀ ਫਸਲ ਹੀ ਆਪਣਾ ਪੰਜਾਬ ਦੇ ਲੋਕ ਕਿੰਨਾ ਕੁ ਕਣਕ ਝੋਲ ਖਾਂਦੇ ਨੇ, ਪਰ ਸਾਡੇ ਸਿਰ ਮੜੀ ਗਈ ਹੈ। ਪਰ ਇਸ ਟਾਈਮ ਸਾਡੀ ਮਜਬੂਰੀ ਹੈ, ਜੇ ਅਸੀਂ ਇਹ ਫਸਲ ਨਹੀਂ ਬੀਜਾਂਗੇ ਤਾਂ ਅਸੀਂ ਆਪਣੇ ਬੱਚੇ ਕਿਸ ਤਰ੍ਹਾਂ ਪਾਲਾਂਗੇ? ਇਹ ਪੰਜਾਬ ਦੇ ਉੱਪਰ ਮੜੀ ਹੋਈ ਫਸਲ ਹੈ। ਬਾਕੀ ਜਿਹੜੇ ਇਹਨਾਂ ਲੀਡਰਾਂ ਦੇ ਆਪਣਾ ਵਾਅਦੇ ਨੇ ਝੂਠੇ ਨਿਕਲਦੇ ਨੇ, ਹਮੇਸ਼ਾ ਨਿਕਲੇ ਨੇ। ਜਿਹੜੀ ਮਰਜ਼ੀ ਸਰਕਾਰ ਆ ਗਈ, ਇੱਕ ਲੋਕਾਂ ਨੇ ਬਹੁਤ ਵੱਡਾ ਬਦਲ ਦੇਖਿਆ ਸੀ, ਸ਼ਾਇਦ ਪੰਜਾਬ ਦਾ ਸੁਧਾਰ ਹੋ ਜਾਊਗਾ, ਪਰ ਹਾਲਾਤ ਅੱਗੇ ਨਾਲੋਂ ਵੀ ਮਾੜੇ ਹੁੰਦੇ ਜਾ ਰਹੇ ਨੇ।
ਇਹ ਸਾਡੀਆਂ ਜੀ ਮੇਨ ਮੰਗਾਂ ਜਿਹੜੀਆਂ ਆਪਾਂ ਹੁਣ ਪਤਾ ਵਾ, ਜੀਰੀ ਦਾ ਸੀਜ਼ਨ ਚੱਲ ਰਿਹਾ ਜੀ ਝੋਨੇ ਦਾ। ਝੋਨੇ ਦੇ ਸੀਜ਼ਨ ਦੇ ਵਿੱਚ ਜਿਹੜੀ ਪੰਜਾਬ ਦੀ ਕਿਸਾਨੀ ਆ, ਉਹਨੂੰ ਲੋੜ ਕਾਸ ਦੀ ਆ ਪਾਣੀ ਦੀ। ਪਾਣੀ ਜੇ ਜਾਂ ਤਾਂ ਨਹਿਰੀ ਪਾਣੀ ਆ, ਨਹਿਰੀ ਪਾਣੀ ਸਰਕਾਰ ਦੇ ਤੁਹਾਨੂੰ ਪਤਾ ਦਾਅਵੇ ਨੇ ਵੀ ਹਾਂ ਜੀ ਅਸੀਂ ਹੰਡਰਡ ਪਰਸੈਂਟ ਟੇਲਾਂ ਦੇ ਪਾਣੀ ਪਹੁੰਚਾ ਰਹੇ ਹਾਂ ਜੀ, ਉਹ ਵੀ ਆਪਾਂ ਨੂੰ ਪਤਾ ਵਾ ਵੀ ਕੀ ਹਾਲ ਆ ਜੀ, ਸੋਸ਼ਲ ਮੀਡੀਆ ਉੱਤੇ ਆਪਾਂ ਨੂੰ ਸਾਰਾ ਪਤਾ ਲੱਗਦਾ। ਦੂਜੀ ਗੱਲ ਹੈ ਜੀ, ਸਾਰਿਆਂ ਨਾਲੋਂ ਵੱਡੀ ਜਿਹੜੀ ਮੇਨ ਜ਼ਰੂਰਤ ਆ, ਜਿਹੜੇ ਆਪਣਾ ਜ਼ਿਆਦਾ ਆਪਾਂ ਲੋੜ ਪੈਂਦੀ ਆ, ਉਹ ਧਰਤੀ ਦੇ ਵਿੱਚੋਂ ਪਾਣੀ ਆਪਾਂ ਕੱਢ ਕੇ ਵਰਤਦੇ ਹਾਂ। ਧਰਤੀ ਦੇ ਵਿੱਚੋਂ ਪਾਣੀ ਕੱਢ ਕੇ ਵਰਤਦੇ ਹਾਂ। ਪੈਂਤੀ ਚਾਲੀ ਦਿਨ ਦਾ ਇਹ ਸੀਜ਼ਨ ਆ, ਮੇਨ ਤਾਂ ਤਿੰਨ ਮਹੀਨੇ ਦਾ ਸੀਜ਼ਨ ਹੁੰਦਾ, ਉਹਦੇ ਵਿੱਚੋਂ ਪੈਂਤੀ ਚਾਲੀ ਦਿਨ ਲੋੜ ਹੁੰਦੀ ਆ, ਜਿਹਦੇ ਵਿੱਚ ਬਰਸਾਤ ਵੀ ਹੋ ਜਾਂਦੀ ਆ। ਤੇ ਪਰ ਜਦੋਂ ਹੁਣ ਇਸ ਵਾਰ ਬਰਸਾਤ ਨਾ ਹੋਣ ਕਰਕੇ ਜਿਹੜਾ ਮਤਲਬ ਸੋਕਾ ਚੱਲ ਰਿਹਾ, ਸੋਕੇ ਦਾ ਸੀਜ਼ਨ ਆ, ਤੁਹਾਨੂੰ ਵੀ ਪਤਾ ਵਾ, ਇਹ ਸਰਕਾਰ ਦੇ ਜਿਹੜੇ ਦਾਅਵੇ ਸੀਗੇ ਵੀ ਸਾਡੇ ਕੋਲ ਲਾਈਟ ਫਾਲਤੂ ਆ, ਅਸੀਂ ਲਾਈਟ ਵੱਧ ਦੇ ਰਹੇ ਹਾਂ, ਅੱਠ ਘੰਟੇ ਤੋਂ ਵੀ ਜ਼ਿਆਦਾ ਦੇ ਰਹੇ ਹਾਂ, ਓਵਰ ਲਾਈਟ ਚੱਲ ਰਹੀ ਆ, ਪਰ ਸਾਡਾ ਜਿਹੜਾ ਰਾਮਪੁਰ ਤੇ ਖਹਿਰਾ ਫੀਡਰ ਆ, ਇਹ ਤਕਰੀਬਨ ਜਿੱਦਣ ਦਾ ਸੀਜ਼ਨ ਇਹ ਚੱਲਿਆ, ਇਹਦੇ ਵਿੱਚ ਪੰਜ ਛੇ ਘੰਟੇ ਤੋਂ ਵੱਧ ਜੀ ਕਦੇ ਸਾਡੇ ਲਾਈਟ ਨਹੀਂ ਆਈ। ਉਹ ਵੀ ਕੱਟ ਲੱਗ ਜਾਂਦਾ ਤੇ ਉੱਪਰੋਂ ਹੁਕਮ ਆ ਗਏ। ਸਾਡੇ ਗ੍ਰਿਡ ਬਣਾਇਆ ਹੋਇਆ, ਗ੍ਰਿਡ ਦਾ ਆਪਣਾ ਇੱਕ ਗਰੁੱਪ ਬਣਾਇਆ ਹੋਇਆ ਜੀ ਸਾਡੇ, ਉਹਦੇ ਵਿੱਚ ਮੈਸੇਜ ਆਉਂਦਾ ਜੀ ਉੱਪਰੋਂ ਕੱਟ ਕੱਟ ਆ ਗਿਆ, ਕੱਟ ਦੇ ਵਿੱਚ ਦੋ ਘੰਟੇ ਲਾਈਟ ਨਾ ਆਵੇ, ਡੇਢ ਨਾ ਆਵੇ, ਜਾਨੂੰ ਸਾਡੀ ਵਾਰੀ ਪੂਰੀ ਹੋ ਜਾਂਦੀ ਹੈ। ਆਹ ਹਾਲ ਨੇ ਜੀ। ਸਾਡੀਆਂ ਮੇਨ ਜਿਹੜੀ ਮੰਗ ਆ ਉਹ ਇਹ ਆ, ਐਕਸੀਅਨ ਸਾਹਿਬ ਨੂੰ ਅਸੀਂ ਇੱਥੇ ਮਿਲਣ ਆਏ ਸੀਗੇ ਤੇ ਤਿੰਨ ਚਾਰ ਦਿਨ ਪਹਿਲਾਂ ਵੀ ਇੱਥੇ ਮਿਲ ਕੇ ਗਏ ਨੇ ਜੀ, ਸਾਡੇ ਨੁਮਾਇੰਦੇ ਵੀ ਮਿਲ ਕੇ ਗਏ ਨੇ ਕਿਸਾਨ ਯੂਨੀਅਨ ਦੇ, ਤੇ ਜਿਹੜੇ ਸਾਡੇ ਜ਼ਿਮੀਂਦਾਰ ਭਰਾ ਨੇ ਉਹ ਵੀ ਮਿਲ ਕੇ ਗਏ ਸੀ।
ਹਾਂਜੀ
ਸਾਨੂੰ ਉਦਣ ਇਹਨਾਂ ਨੇ ਜਿਹੜਾ ਦਿੱਤਾ ਸੀ ਭਰੋਸਾ ਵੀ ਇੱਕ ਅੱਧੇ ਦਿਨ ਦੇ ਵਿੱਚ ਲਾਈਟ ਪੂਰੀ ਕਰਕੇ ਹੁਣ ਦਿੱਤੀ ਜਾਊਗੀ, ਪਰ ਕੱਲ੍ਹ ਸਾਡੇ ਜਿਹੜੀ ਲਾਈਟ ਸੀਗੀ ਉਹ ਸਾਢੇ ਚਾਰ ਤੋਂ ਪੰਜ ਘੰਟੇ ਚੱਲੀ ਹੈ ਜੀ।
ਪ੍ਰਧਾਨ ਜੀ, ਗੱਲ ਕਰਦੇ ਹਾਂ ਪਾਣੀ ਦੇ ਪ੍ਰਦੂਸ਼ਣ ਦੀ।
ਹਾਂਜੀ
ਜਿਸ ਤਰ੍ਹਾਂ ਕਿ ਇਸ ਤਰ੍ਹਾਂ ਆਪਾਂ ਦੋਰਾਹੇ ਦੇ ਏਰੀਏ ਦੇ ਨਾਲ ਅਲੱਗ-ਅਲੱਗ ਜੋ ਫੈਕਟਰੀਆਂ ਲੱਗਦੀਆਂ ਨੇ, ਇਹਨਾਂ ਇਹਨਾਂ ਵੱਲੋਂ ਜੋ ਪਾਣੀ ਹੈ ਉਹ ਸਾਰਾ ਪਾਣੀ ਜੋ ਜ਼ਮੀਨ ਦੇ ਵਿੱਚ ਡੰਪ ਕੀਤਾ ਜਾ ਰਿਹਾ, ਜਿਸ ਕਰਕੇ ਹਲਕੇ ਦੇ ਵਿੱਚ ਜਿੱਥੇ ਪਾਣੀ ਸੰਕਟ ਆ ਰਿਹਾ ਉੱਥੇ ਪਾਣੀ ਦਾ ਪ੍ਰਦੂਸ਼ਣ ਆ ਰਿਹਾ, ਜਿਸ ਕਰਕੇ ਜੋ ਕਾਲਾ ਪੀਲੀਆ, ਹੈਪਾਟਾਈਟਸ ਬੀ ਵਰਗੀਆਂ ਬਿਮਾਰੀਆਂ ਪੈਦਾ ਇੱਥੇ ਮਤਲਬ ਦੇਖਣ ਵਿੱਚ ਆ ਰਹੀਆਂ ਨੇ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ। ਹਾਂਜੀ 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 ਹਾਂਜੀ
ਕੀ ਕਹਿਣਾ ਚਾਹੋਗੇ ਇਸ ਬਾਰੇ?
ਹਾਂਜੀ ਹਾਂਜੀ ਦੇਖੋ ਜੀ, ਕਿਸਾਨ ਜਿਹੜਾ ਵਾ ਇਹਨੂੰ ਇੱਕ ਬਦਨਾਮ ਕੀਤਾ ਜਾ ਰਿਹਾ, ਸਰਕਾਰਾਂ ਦੇ ਤੌਰ ਤੇ ਵੀ ਰੱਖ ਲਓ ਜਾਂ ਲੋਕਾਂ ਦੇ ਵਿੱਚ ਵੀ ਇਹ ਚੀਜ਼ ਨੂੰ ਪ੍ਰਚਾਰਿਆ ਜਾ ਰਿਹਾ, ਜਿਹੜਾ ਕਿਸਾਨ ਆ ਉਹ ਪਾਣੀ ਮਤਲਬ ਵੱਧ ਵਰਤ ਰਿਹਾ। ਪਰ ਜੇ ਰਿਐਲਿਟੀ ਦੇ ਤੌਰ ਤੇ ਆਪਾਂ ਸਹੀ ਤੌਰ ਤੇ ਦੇਖੀਏ ਇਹਨੂੰ ਆਪਾਂ, ਜਿਹੜੀਆਂ ਫੈਕਟਰੀਆਂ ਨੇ ਉਹ ਸਾਡੇ ਤਕਰੀਬਨ ਰੱਖ ਲਓ ਤੁਸੀਂ ਸੱਤਰ ਤੋਂ ਅੱਸੀ ਪਰਸੈਂਟ ਪਾਣੀ ਜਿਹੜਾ ਉਹ ਉਦਯੋਗਿਕ ਜਿਹੜਾ ਇਕਾਈਆਂ ਨੇ ਉਹ ਵਰਤ ਰਹੀਆਂ ਨੇ। ਉਹਦੇ ਵਿੱਚ ਉਹਨਾਂ ਨੇ ਵੱਡੇ ਵੱਡੇ ਖੂਹ ਬਣਾਏ ਹੋਏ ਨੇ ਵੀਹ ਵੀਹ ਹਾਰਸ ਪਾਵਰ ਦੀਆਂ। ਸਾਡੇ ਪਿੰਡ ਪੰਗਲੀਆਂ ਰੋਡ ਤੇ ਲੱਗੀ ਆ ਜੀ ਫੈਕਟਰੀ ਜਿਹੜੀ ਕੱਪੜੇ ਦੀ ਰੰਗਾਈ ਦਾ ਕੰਮ ਕਰਦੀ ਆ, ਉੱਥੇ ਵੀਹ ਵੀਹ ਪਾਵਰ ਦੀਆਂ ਉਹਨਾਂ ਦੀਆਂ ਤਿੰਨ ਮੋਟਰਾਂ ਨੇ ਜਿਹੜੀਆਂ ਦਿਨ ਪੁਰ ਰਾਤ ਚੱਲਦੀਆਂ ਨੇ, ਤੇ ਉਹਨਾਂ ਨੇ ਵੱਡੇ ਵੱਡੇ ਆਪਣੇ ਬੈਕ ਸਾਈਡ ਤੇ ਇੱਕ ਸਫੈਦੇ ਲਾ ਕੇ ਜਾਂ ਮਤਲਬ ਇੱਕ ਤੌਰ ਤੇ ਵੀ ਹਾਂ ਵੀ ਇਹਦਾ ਪਾਣੀ ਜਿਹੜਾ ਅਸੀਂ ਉਹਨੂੰ ਰੀਚਾਰਜ ਕਰਦੇ ਹਾਂ ਜਾਂ ਉਹਨੂੰ ਸਾਫ਼ ਕਰਦੇ ਹਾਂ, ਉਹ ਬਿਲਕੁਲ ਝੂਠ ਆ ਜੀ। ਸਰਕਾਰਾਂ ਸੁੱਤੀਆਂ ਪਈਆਂ ਨੇ। ਜਿਹੜੀ ਪਾਣੀ ਦੀ ਬਰਬਾਦੀ ਦਾ ਅਸਲ ਕਾਰਨ ਆ ਉਹ ਜ਼ਿਆਦਾ ਉਦਯੋਗਿਕ ਇਕਾਈਆਂ ਨੇ, ਨਾ ਕਿ ਕਿਸਾਨ ਆ। ਇਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਜੀ ਕਿਸਾਨਾਂ ਨੂੰ।
ਅਗਰ ਜੋ ਬਿਜਲੀ ਬੋਰਡ ਦੇ ਅਧਿਕਾਰੀ ਨੇ ਇਹ ਤੁਹਾਨੂੰ ਮਤਲਬ ਪੋਜ਼ਿਟਿਵ ਰਿਸਪਾਂਸ ਨਹੀਂ ਦਿੰਦੇ, ਅਗਲਾ ਤੁਹਾਡਾ ਐਕਸ਼ਨ ਕੀ ਹੋਊਗਾ ਜੀ?
ਹਾਂਜੀ ਹਾਂਜੀ ਸਾਡਾ ਦੇਖੋ ਜੀ ਮੇਨ ਐਕਸ਼ਨ ਤਾਂ ਅਸੀਂ ਜਿਹੜਾ ਦਫ਼ਤਰ ਆ ਇਹਦਾ ਅਸੀਂ ਗੇਟ ਬੰਦ ਕਰਤਾ ਜੀ। ਪਹਿਲਾ ਸਾਡਾ ਜਿਹੜਾ ਹੋਆ, ਜੇ ਸਾਨੂੰ ਉੱਚ ਅਧਿਕਾਰੀ ਨਹੀਂ ਮਿਲਦਾ ਫਿਰ ਸਾਡੀ ਸਾਰੀ ਇਹ ਜਿਹੜੇ ਜ਼ਿਮੀਂਦਾਰ ਸਾਡੇ ਭਰਾ ਨੇ, ਸਾਡੀਆਂ ਕਿਸਾਨ ਯੂਨੀਅਨ ਦੀਆਂ ਲੀਡਰ ਨੇ ਸਾਡੇ ਨਾਲ ਆਏ ਹੋਏ ਨੇ ਸਿੱਧੂਪੁਰ ਦੇ, ਇਹ ਅਸੀਂ ਸਾਰਿਆਂ ਨੇ ਇਹ ਧਾਰਿਆ ਵੀ ਅਸੀਂ ਇੱਕ ਘੰਟੇ ਦੇ ਵਿੱਚ ਜੇ ਨਹੀਂ ਸਾਡਾ ਹੱਲ ਹੁੰਦਾ ਤਾਂ ਅਸੀਂ ਜਿਹੜਾ ਦੱਖਣੀ ਬਾਈਪਾਸ ਆ ਜੀ ਇਹਨੂੰ ਜਾਮ ਕਰਾਂਗੇ, ਤੇ ਜਿਹੜਾ ਇਹਦਾ ਜਿਹੜਾ ਦੋਸ਼ ਦੋਸ਼ੀ ਨੇ ਉਹ ਕਿਸਾਨ ਨਹੀਂ ਹੋਣਗੇ, ਉਹ ਜਿਹੜਾ ਮਹਿਕਮਾ ਵਾ ਉਹ ਇਸ ਦਾ ਦੋਸ਼ੀ ਹੋਊਗਾ। ਜਿਹੜਾ ਜੇ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਆ ਤਾਂ ਇਹਦੇ ਵਿੱਚ ਕਿਸਾਨ ਦੋਸ਼ੀ ਨਹੀਂ ਹੋਣਗੇ ਜੀ।
ਹਾਂਜੀ।
ਨੇ ਵੀ ਜਿਹੜੀ ਹੁਣ ਸਪਲਾਈ ਆ ਕੰਪਨਸੇਟ ਕਰ ਦਿੱਤੀ ਜਾਵੇਗੀ ਤੇ ਪੂਰੀ ਸਪਲਾਈ ਦਿੱਤੀ ਜਾਵੇਗੀ।
ਕਿਸਾਨਾਂ ਦਾ ਕਹਿਣਾ ਕਿ ਅਸੀਂ ਚਾਰ ਦਿਨ ਪਹਿਲਾਂ ਵੀ ਤੁਹਾਡੇ ਨਾਲ ਗੱਲ ਕੀਤੀ ਸੀ ਵੀ ਵਿਸ਼ਵਾਸ ਦਿਵਾਇਆ ਗਿਆ ਸੀ ਕੱਟ ਲੱਗੂਗਾ ਨਹੀਂ, ਵੀ ਉੱਤੇ ਦੁਬਾਰਾ ਫੇਰ ਕੱਟ ਲੱਗਣ ਲੱਗ ਗਿਆ।
ਉਹ ਕੰਸਰਨ ਐਸਡੀਓ ਦੱਸ ਸਕਦੇ ਨੇ ਜੀ। ਉਹ ਸਾਡੇ ਰਾਜਗੜ੍ਹ ਬਾਣੀ ਦੋ ਫੀਡਰ ਬੰਦ ਹੋਏ ਸੀ, ਉਹਦੀ ਪਾਵਰ ਕੰਪਨਸੇਟ ਕਰਵਾਤੀ ਸੀਗੀ ਦੋ, ਤੇ ਕੱਲ ਪ੍ਰੋਟੈਕਸ਼ਨ ਟੀਮ ਨੇ ਦੋ ਤਿੰਨ ਉਹ ਕਰਨੀ ਸੀ ਟੈਸਟਿੰਗ, ਉਹਦੇ ਕਰਕੇ ਘ- ਘੰਟਾ I think ਦੋ ਘੰਟੇ ਬੰਦ ਰਹੀ ਹੈ, ਉਸ ਤੋਂ ਬਾਅਦ ਚੱਲ ਗਈ ਸੀ।
ਤੇ ਹੁਣ ਸਪਲਾਈ ਚੱਲੇਗੀ ਹੁਣ ਤਰ੍ਹਾਂ?
ਸਪਲਾਈ ਅਸੀਂ ਮੈਸੇਜ ਲਾਤਾ ਜਾਂ ਪਟਿਆਲੇ ਵੀ ਤਾਂ ਇਹਨਾਂ ਦਾ ਜਿਹੜਾ ਮੈਸੇਜ ਸੀਗਾ ਮੈਮੋਰੈਂਡਮ, ਉਹ ਵੀ ਅਸੀਂ ਕਨਵੇ ਕਰ ਦਿੰਦੇ ਹਾਂ ਅੱਜ, ਤੇ ਜਿਹੜਾ ਫਾਲਟ ਆ ਉਹ ਤਾਂ ਅਸੀਂ ਕੰਪਨਸੇਟ ਕਰਵਾ ਦਿੰਦੇ ਹਾਂ, ਪਰ ਜਿਹੜਾ ਪੀਸੀ ਪਟਿਆਲੇ ਤੋਂ ਮੈਸੇਜ ਆਉਂਦਾ ਉਹਦੇ ਰਿਗਾਰਡਿੰਗ ਅਸੀਂ ਉਹਨਾਂ ਨੂੰ ਮੈਸੇਜ ਜਾਂ ਉਹਨਾਂ ਨੂੰ ਕਨਵੇ ਕਰਨਾ ਹੁੰਦਾ। ਉਹ ਇਹਨਾਂ ਦੇ ਅਸੀਂ ਜਿਹੜੇ ਜੋ ਵੀ ਪ੍ਰੋਬਲਮਸ ਹੋਣਗੀਆਂ ਉਹ ਕਨਵੇ ਕਰ ਦਾਂਗੇ, ਸਮੱਸਿਆ ਹੱਲ ਹੋ ਜੂਗੀ।
ਕੀ ਕਿਸਾਨਾਂ ਦੀ ਮੰਗਾਂ ਜਾਇਜ਼ ਨੇ ਇਹ?
ਨਹੀਂ, ਬਿਲਕੁਲ ਜਾਇਜ਼ ਨਹੀਂ ਜੀ। ਦੇਖੋ, ਸਪਲਾਈ ਦਾ ਤਾਂ ਕੰਸਰਨ ਹਰੇਕ ਨੂੰ ਹੁੰਦਾ ਹੀ ਹੈ, ਅੱਠ ਘੰਟੇ ਸਪਲਾਈ ਘੱਟੋ ਘੱਟ ਬੰਦੇ ਨੂੰ ਮਿਲੇ, ਉਹ ਦੇਖੋ ਅਸੀਂ ਜਾਇਜ਼ ਆ ਜੋ ਇਹਨਾਂ ਦੀ ਮੰਗ ਆ। ਤੇ ਦੋ ਚਾਰ ਦਿਨ ਤੋਂ ਥੋੜੀ ਗਰਮੀ ਜ਼ਿਆਦਾ ਹੋਣ ਕਰਕੇ ਪ੍ਰੋਬਲਮ ਆਈ ਸੀ, ਉਹ ਵਾਕਈ ਇਹਨਾਂ ਦੀ ਜਾਇਜ਼ ਆ ਮੰਗ ਆ, ਤੇ ਉਹ ਅਸੀਂ ਅੱ- ਅੱਜ ਵੀ ਕਨਵੇ ਦੁਬਾਰਾ ਕਰ ਦਿੰਦੇ ਹਾਂ।
ਸਰ, ਸਪਲਾਈ ਮਤਲਬ ਜੇ ਇਹ ਘਟ ਗਈ ਹੈ ਜੋ ਨਾ ਤਿੰਨ ਘੰਟੇ ਰਹਿ ਗਈ ਹੈ, ਕਾਰਨ ਕੀ ਹੈ ਸਰ?
ਨਹੀਂ, ਤਿੰਨ ਘੰਟੇ ਨਹੀਂ, ਦੋ ਘੰਟੇ ਦੇ ਪਾਵਰ ਕੱਟ ਚੱਲ ਰਿਹਾ, ਉਹ ਸਾਰੇ ਪੰਜਾਬ 'ਚ ਚੱਲ ਰਿਹਾ, ਇਕੱਲੇ ਆਪਣੇ ਕੰਸਰਨਡ ਏਰੀਆ 'ਚ ਨਹੀਂ ਹੈ, ਉਹ ਸਾਰੇ ਕਿਤੇ ਆ, ਤੇ ਉਹਦੇ ਰਿਗਾਰਡਿੰਗ ਵੀ ਅਸੀਂ ਮੈਸੇਜ ਗਾਹਾਂ ਕਨਵੇ ਕਰ ਚੁੱਕੇ ਹਾਂ।
ਠੀਕ ਹੈ, ਕਿੰਨੇ ਸਰ ਸਮੇਂ ਚ ਹੋ ਜੂਗਾ ਇਹ?
ਕਰਨਗੇ, ਕੀ ਮਾਮਲਾ ਜੀ?
ਬਿਜਲੀ ਦੀ ਸਪਲਾਈ ਨਾ ਪੂਰੀ ਹੋਣ ਕਰਕੇ ਰਾਮਪੁਰ ਦੇ ਪਿੰਡ ਵਾਸੀਆਂ ਵੱਲੋਂ ਜਿਹੜਾ ਇਹ ਕਦਮ ਉਠਾਇਆ ਗਿਆ, ਪਰੰਤੂ ਇਹਦੇ ਸੰਬੰਧੀ ਉੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਕਰ ਲਈ ਗਈ ਹੈ। ਮਾਨਯੋਗ ਐਸਡੀਐਮ ਸਾਹਿਬ ਮੌਕੇ ਤੇ ਜਿਹੜੇ ਉੱਚ ਅਧਿਕਾਰੀ ਉਹਨਾਂ ਨੂੰ ਭੇਜ ਰਹੇ, ਜਲਦੀ ਇਹਨਾਂ ਦਾ ਰੈਜੂਲੇਸ਼ਨ ਕਰਕੇ ਇਹਨਾਂ ਨੂੰ ਜਿਹੜਾ ਧਰਨੇ ਤੋਂ ਪਾਰ ਕੀਤਾ ਜਾਊ।